ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਦਰਸ਼ਕੋ, ਤੇ ਵੀਡੀਓ ਸਕਿਪ ਨਾ ਕਰਿਓ, ਛੋਟਾ ਜਿਹਾ ਆਪਣਾ ਵੀਡੀਓ ਰਹਿਣ ਵਾਲਾ ਜੀ। ਤੇ ਇੱਧਰ ਵੇਖੋ, ਇੰਨੀਆਂ ਸਾਰੀਆਂ ਮੈਂ ਲੈ ਆਈ ਹਾਂ, ਤੁਸੀਂ ਦੇਖ ਸਕਦੇ ਹੋ। ਤੇ ਇਹ ਆਪਣੇ ਖੁਦ ਦੇ ਖੇਤ 'ਚ ਹੈ, ਉਹ ਵੀ ਤੁਹਾਨੂੰ ਆਪਾਂ ਵਿਖਾਵਾਂਗੇ ਕਿ ਆਪਾਂ ਵੱਟੇ ਵੱਟ ਵੱਟੇ ਵੱਟ ਲਾ ਰੱਖੀਆਂ ਮੂਲੀਆਂ, ਧਨੀਆ। ਧਨੀਆ ਬਹੁਤ ਪਿਆਰਾ ਹੋਇਆ ਪਿਆ ਦਰਸ਼ਕੋ। ਆਜੋ ਜੀ, ਆਪਾਂ ਲੈ ਕੇ ਆਉਣੇ ਇੱਕ ਵਾਰੀ ਧਨੀਆ। ਹਾਂ, ਵੱਟ ਤੇ ਵੀ ਦੇਖੋ ਮੂਲੀਆਂ ਜੀ, ਬਹੁਤ ਹੀ ਸਾਰੀਆਂ ਮੂਲੀਆਂ ਲੱਗੀਆਂ ਹੋਈਆਂ। ਇੱਧਰ ਦੇਖੋ, ਅਜੇ ਹੋਈਆਂ ਨਹੀਂ ਇਸ ਤੇ। ਤੇ ਆਪਾਂ ਇੱਧਰ ਤੁਹਾਨੂੰ ਧਨੀਆ ਮੂਲੀਆਂ ਵਿਖਾਵਾਂਗੇ। ਤੇ ਇੱਧਰ ਦੇਖੋ, ਮੋਟੀਆਂ ਮੋਟੀਆਂ ਮੂਲੀਆਂ ਜੀ, ਤੇ ਮਿੱਠੀਆਂ ਵੀ ਬਹੁਤ ਹੈ, ਬਹੁਤ ਜ਼ਿਆਦਾ ਮਿੱਠੀਆਂ। ਆਪਾਂ ਤੋੜਾਂਗੇ ਜੀ ਧਨੀਆ, ਕਿਉਂਕਿ ਮੈਨੂੰ ਧਨੀਏ ਦੀ ਲੋੜ ਹੈ। ਤੇ ਦੇਖੋ ਦਰਸ਼ਕੋ, ਕਿਵੇਂ ਨਾ ਕੁੱਤਿਆਂ ਨੇ ਖੁੱਡਾਂ ਪੱਟ ਪੱਟ ਕੇ ਸਾਰੀ ਵੱਟ ਤੇ ਸਾਰੀਆਂ ਮੂਲੀਆਂ ਇੱਥੋਂ ਦੱਬਤੀਆਂ। ਇੱਥੇ ਹੋਊਗਾ ਜੀ ਧਨੀਆ ਵੀ। ਧਨੀਆ ਵੀ ਆਪਾਂ ਨੂੰ ਮਿਲ ਚੁੱਕਿਆ ਜੀ। ਧਨੀਆ ਬਹੁਤ ਪਿਆਰਾ ਜਿਹਾ ਮੋਟਾ ਮੋਟਾ ਧਨੀਆ, ਦੇਖ ਸਕਦੇ ਹੋ ਤੁਸੀਂ। ਇੱਧਰ ਦੇਖੋ, ਮੈਨੂੰ ਕਾਫੀ ਦਿਨ ਹੋ ਗਏ ਮੈਂ ਲੈ ਕੇ ਨਹੀਂ ਗਈ ਤੋੜ ਕੇ। ਇੱਥੇ ਵੀ ਕਾਫੀ ਖੜਾ ਹੈ। ਮਹਿਕ ਬੜੀ ਪਿਆਰੀ ਆ ਰਹੀ ਹੈ ਜੀ ਇਸ ਚੋਂ। ਮਹਿਕ ਤਾਂ ਇੰਨੀ ਲਾਜਵਾਬ ਆ ਰਹੀ ਹੈ, ਬਹੁਤ ਹੀ ਜ਼ਿਆਦਾ। ਉਹ ਬੱਲੇ, ਦੇਖੋ ਕਿੰਨਾ ਸੋਹਣਾ ਹਰਾ ਹਰਾ ਹੋਇਆ ਪਿਆ। ਤੇ ਮੁੱਲ ਦੇ ਧਨੀਏ ਮੇਥੇ ਨਾਲੋਂ ਤਾਂ ਇਸ ਤਰੀਕੇ ਜੇ ਕੋਈ ਘਰ 'ਚ ਵੀ ਥੋੜ੍ਹੀ ਜਿਹੀ ਜਗ੍ਹਾ ਆਪਾਂ ਲਾ ਦਈਏ ਨਾ, ਤਾਂ ਬਹੁਤ ਸਾਰਾ ਹੋ ਜਾਂਦਾ ਹੈ। ਪਾਣੀ ਮਿਲ ਗਿਆ, ਹੋਰ ਵੀ ਵਧੀਆ ਉੱਠ ਖੜਾ ਹੈ ਨਾ, ਕਿਉਂਕਿ ਮੈਂ ਨਾ ਇਸ ਤਰੀਕੇ ਡੁੰਗਦੀ ਹੁੰਦੀ ਹਾਂ ਇਸ ਨੂੰ। ਦੇਖੋ, ਇਹ ਇਸ ਤਰੀਕੇ। ਇੱਧਰ ਦੇਖੋ ਜੀ, ਬਸ ਇੰਨਾ ਆਪਾਂ ਨੂੰ ਬਹੁਤ ਆ। ਮੂਲੀਆਂ ਮੈਂ ਲੈ ਗਈ ਸੀ ਤੇ ਹੁਣ ਆਪਾਂ ਧਨੀਆ ਲੈ ਕੇ ਚੱਲੇ ਆਂ ਜੀ। ਆਹ ਖੜੇ ਆ ਜੀ ਲਸਣ ਦੇ ਪੱਤੇ। ਆਹ ਲਓ ਜੀ, ਚਾਰ ਪੰਜ ਤੋੜ ਲਾਂਗੇ, ਕਿਉਂਕਿ ਲਸਣ ਦੀ ਤਾਂ ਖੁਸ਼ਬੂ ਹੀ ਬਹੁਤ ਹੁੰਦੀ ਹੈ ਹਨਾ। ਇੱਕ ਦੋ ਪੱਤਿਆਂ ਦੀ ਖੁਸ਼ਬੂ, ਮੋਟੇ ਮੋਟੇ ਪੱਤੇ ਆਪਾਂ ਪਾ ਲਾਂਗੇ ਜੀ। ਠੀਕ ਹੈ ਜੀ। ਆ ਰਹਿ ਗਈ ਬਾਕੀ ਗੂੰਦਲੀ। ਗੂੰਦਲੀ ਆਪਾਂ ਪੱਟਾਂਗੇ ਜੀ ਵੱਟ ਤੋਂ ਪਰਾਂ ਆਪਾਂ ਲਾ ਰੱਖੀ ਹੈ, ਤੇ ਜੇ ਉੱਥੇ ਨਾ ਹੋਈ ਤਾਂ ਫਿਰ ਆਪਾਂ ਇੱਥੋਂ ਹੀ ਪੱਟ ਲਾਂਗੇ ਗੰਢਿਆਂ ਚੋਂ ਹੀ। ਪਹਿਲਾਂ ਮੈਂ ਕਾਚੂ ਲੈ ਕੇ ਆਉਣੀ ਹੁੰਦੀ ਹਾਂ ਦਰਸ਼ਕੋ। ਆਹ ਲਓ, ਉੱਤੋਂ ਹੀ ਟੁੱਟੀ ਜਾਂਦੀ ਅੱਜ ਤਾਂ ਇਹ। ਇੱਧਰੋਂ ਤਾਂ ਪੱਟ ਲਈ ਹੈ ਜੀ ਸਾਰੀ। ਇੱਧਰ ਦੇਖੋ, ਮਟਰ ਵੀ ਵਿੱਚ ਕੋਈ ਕੋਈ ਖੜਾ। ਆਹ ਆਊਗੀ ਜੀ ਹੱਥ 'ਚ ਹੀ ਗੂੰਦਲੀ, ਦੇਖੋ। ਇਹ ਆ ਖੜੀ ਹੈ ਜੀ। ਆਹ ਦੇਖੋ ਜੀ, ਤਿੰਨ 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 ਇਹਨਾਂ ਦੀਆਂ ਗੰਢੀਆਂ ਬਣ ਚੁੱਕੀਆਂ। ਆਪਾਂ ਇੱਕ ਇੱਕ ਗੰਢਾ ਜਿਹਾ ਲਾਇਆ ਸੀ ਉਦੋਂ ਤੁਹਾਡੇ ਸਾਹਮਣੇ। ਵਧੀਆ ਸੋਹਣੀ ਗੂੰਦਲੀ ਬਣ ਗਈ। ਤੇ ਕਿਉਂਕਿ ਇੰਨਾ ਕੁ ਸਮਾਨ ਆਪਾਂ ਨੂੰ ਬਹੁਤ ਹੈ।
ਆਹ ਲਓ ਜੀ, ਇੰਨੀਆਂ ਕੁ ਨਿਕਲੀਆਂ ਤੇ ਇੰਨੀਆਂ ਕੁ ਆਪਾਂ ਨੂੰ ਬਹੁਤ ਹੈ, ਇਹਨਾਂ ਆਪਾਂ ਧੋ ਲਾਂਗੇ ਜੀ। ਆਹ ਲਓ ਜੀ, ਮੂਲੀਆਂ ਆਪਾਂ ਵਾਸ਼ ਕਰ ਲਈਆਂ ਵਧੀਆ।
ਸਿਰ ਸਾਫ, ਬਾਹਾਂ ਟੰਗੀ ਆ।
ਤੇਲ ਵਾਲੇ।
ਮੈਂ ਤੇਲ ਵਾਲੇ ਸਰਵਿਸ ਕਰੀ ਨਾ ਜਨਰੇਟਰ ਦੀ, ਨਾਲੇ ਮੇਰੀ ਬਣਾਉਂਦੀ ਵੀਡੀਓ, ਸਰਵਿਸ ਕਰੀ।
ਆਏ ਹਾਏ, ਦਿਖਾ ਦਿੰਦੀ ਆ।
ਕੰਮ ਲੱਗਿਆ ਪਿਆ।
ਲਿਆ ਦੂਜੀ ਵੀ ਟੰਗਾ। ਭਾਈ, ਇਹਦੀਆਂ ਬਾਹਾਂ ਟੰਗੀ ਜਾਂਦੀ ਮੈਂ, ਇਹ ਨਾ ਤੇਲ ਦੇਈ ਜਾਂਦਾ ਗੱਡੀ ਨੂੰ। ਹਾਂਜੀ, ਮਟਰ ਤਾਂ ਮੈਂ ਕੱਢ ਲਿਆ ਦਰਸ਼ਕੋ, ਇਹ ਮਟਰ ਇਹਦੇ 'ਚ ਹੀ ਪਾ ਲੂੰਗੀ ਮੈਂ। ਮੂਲੀਆਂ ਤੇ ਮਟਰਾਂ ਦੀ ਸਬਜ਼ੀ ਅੱਜ ਪਹਿਲੀ ਵਾਰ ਬਣ ਰਹੀ ਹੈ ਜੀ ਸਾਡੇ। ਤੇ ਮੂਲੀਆਂ ਵੀ ਆਪਾਂ ਛਿੱਲ ਲਾਂਗੇ।
ਬਾਬਾ।
ਬਾ ਇੰਨੇ ਕੀ ਚਾਰ ਕੀ।
ਘਟਾ ਤੇ ਪਹਿਲਾਂ ਸਗੋਂ ਪੰਜ ਸੱਤ ਸੀ ਤਾਂ ਸਦੀ। ਇੱਕ ਬੋਤਲ ਪਈ ਸੀ, ਉਹ ਚ ਮੋਰੇ ਸੀ ਇੱਥੇ।
ਮੋਹਰੇ ਵਾਲੀ?
ਹੂੰ।
ਕਿੱਡੀ ਕੁ ਸੀਗੀ?
ਵੱਡੇ ਕਰ ਸੀ ਇੱਥੇ ਪਈ।
ਪਤਾ ਨਹੀਂ ਭਾਈ। ਭਾਈ,
ਮੈਂ ਕਿਹਾ ਯਾਰ ਤੈਨੂੰ ਵਾਹਵਾ ਖੜਾ ਹੈ।
ਫੁੱਟੀਆਂ ਫਾਟੀਆਂ ਨੂੰ ਤਾਂ ਭਾਈ ਮੈਂ ਅੱਗ ਲਾ ਦਿੰਦੀ ਹੁੰਦੀ ਐਵੇਂ, ਮੈਂ ਝੂਠ ਨਹੀਂ ਮਾਰਦੀ ਗੀ।
ਮੈਂ ਕਿਹਾ ਤੈਨੂੰ ਵਾਹਵਾ ਖੜਾ ਤੇ ਕਰੀ ਕੀ ਨਹੀਂ।
ਹੂੰ।
ਐਵੇਂ ਕੀ ਪੈ ਯਾਰ, ਮੁੜ ਕੇ ਘੱਟ ਸਵੇਰੇ ਕਰਾਂਗੇ, ਪਰਸੋਂ ਕਰਾਂਗੇ, ਕਰਦੇ ਕਰਦੇ।
ਸਹੀ ਆ, ਆਪਦੇ ਕਰਕੇ ਰੱਖ ਲੈ ਪਹਿਲਾਂ ਹੀ। ਹਾਂਜੀ, ਧਨੀਆ ਵੀ ਸਵਾਰ ਲਿਆ ਆਪਾਂ, ਦੇਖ ਸਕਦੇ ਹੋ ਤੁਸੀਂ, ਗੰਢੇ ਵੀ ਸਵਾਰ ਲਏ ਆ। ਤੇ ਹੁਣ ਮੈਂ ਮੂਲੀਆਂ ਵੀ ਵਧੀਆ ਸਵਾਰ ਲੂੰਗੀ। ਇੱਕ ਵਾਰੀ ਆਪਾਂ ਧੋ ਲਈਆਂ ਸੀਗੀਆਂ, ਇੱਕ ਵਾਰੀ ਹੁਣ ਆਪਾਂ ਸਬਜ਼ੀ ਬਣਾਵਾਂਗੇ ਤਾਂ ਧੋ ਲਾਂਗੇ ਜੀ। ਹਾਂਜੀ, ਮੂਲੀਆਂ ਚੀਰਤੀਆਂ ਜੀ ਆਪਾਂ। ਹਾਂਜੀ, ਹੁਣ ਪਿਆਜ਼ ਤੇ ਧਨੀਆ ਚੀਰ ਲਾਂਗੇ ਆਪਾਂ। ਹਾਂਜੀ, ਆਪਾਂ ਜਿਹੜੇ ਗੰਢੇ ਆ ਉਹ ਵੀ ਚੀਰ ਲਏ ਆ ਤੇ ਜਿਹੜਾ ਧਨੀਆ ਉਹ ਵੀ ਮੈਂ ਚੀਰ ਲਿਆ ਤੇ ਸਬਜ਼ੀ ਵੀ ਚੀਰ ਲਈ ਆ। ਸਾਰਾ ਸਮਾਨ ਆਪਣਾ ਰੈਡੀ ਆ। ਤੇ ਆਪਾਂ ਇੱਕ ਵਾਰੀ ਬਾਹਰ ਦੇਖ ਕੇ ਆਉਂਦੇ ਕਿ ਉਹ ਕੀ ਕੰਮ ਕਰੀ ਜਾਂਦੇ ਆ। ਕਹਿੰਦੇ ਵੀ ਅਸੀਂ ਅੱਜ ਨਵੀਂ ਤਕਨੀਕ ਨਾਲ ਨਟ ਖੋਲ੍ਹੇ ਆ।
ਕਿਵੇਂ ਖੋਲ੍ਹੇ ਨਟ?
ਆਹ ਵੇਖ ਲੈ।
ਅੱਛਾ, ਹਾਂ, ਖੋਲ੍ਹੇ ਨਟ।
ਸਕੀਮ ਨਵੀਂ ਲਾਈ ਹੈ।
ਅੱਜ ਨਵੀਂ ਸਕੀਮ ਲਾਈ, ਨਵੀਂ ਸਕੀਮ ਲਾਈ ਅੱਜ ਇਹਨਾਂ ਨੇ ਤੇ ਅੱਜ ਨਵੇਂ ਤਰੀਕੇ ਦੇ ਨਾਲ ਇਹਨਾਂ ਨੇ ਨਟ ਖੋਲ੍ਹੇ। ਅੱਜ ਭਾਈ ਇਹਦੀ ਰਿਪੇਅਰ ਕਰੀ ਜਾਂਦੇ ਆ। ਤੇ ਆਹ ਸਾਰੇ ਧੋਈ ਜਾਂਦੇ ਹੋ ਕਿ? ਆਹ ਦੇਖੋ ਭਾਈ, ਐਂ ਹੁੰਦੀਆਂ ਮਿਹਨਤਾਂ। ਦੋਨੇ ਪਿਓ ਪੁੱਤ ਲੱਗੇ ਪਏ ਆ। ਮੈਨੂੰ ਲੱਗਦਾ ਤੇਲ ਨਾਲ ਧੋ ਧੋ ਕੇ ਰੱਖੇ। ਤੇ ਇੱਧਰ ਵੇਖੀਂ ਜੱਗੇ, ਉੱਥੇ ਕੋਈ ਲਾ ਦੇ ਨਾ ਪੁੱਤ ਥੱਲੇ ਬਾਲਟੀ।
ਆ ਡੈਡੀ ਨੇ ਕੱਢ ਲਿਆ।
ਆਹ ਬਾਲਟੀ ਪਈ ਆ, ਲਾ ਦੇ।
ਹੈਲੋ, ਹੈਲੋ, ਹੈਲੋ।
ਲੈ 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 ਡੈਡੀ ਆ ਕਾਲੇ।
ਹੈਲੋ, ਹੈਲੋ।
ਦਿਖਾਇਓ ਹੱਥ। ਇੱਧਰ ਵੇਖੋ ਹੱਥ ਤੇ ਆਹ ਕਮਾਈਆਂ ਜੀ। ਅਗਲਾ ਕਹਿ ਦਿੰਦਾ ਸੌਖੇ ਹੀ ਢਿੱਡ ਭਰਦੇ ਆ।
ਹੁਣ ਇਹਨੂੰ ਸੂਤ ਕਰਿਆ ਗਿਆ ਅੱਜ।
ਸਰਵਿਸ ਕਰ ਦੀ ਹਾਂ।
ਸਰਵਿਸ ਕਰ ਰਹੇ ਆ।
ਜਰ ਜੁਰ ਲੱਗੀ ਤੇਲ।
ਆ ਲੋ ਜੀ, ਤੜਕਾ ਆਪਾਂ ਲਾ ਚੁੱਕੇ ਆ, ਮੂਲੀਆਂ ਪਾਤੀਆਂ, ਸੋਹਣਾ ਲੱਗ ਗਿਆ ਤੜਕਾ। ਤੇ ਇਹਨਾਂ ਨੂੰ ਨਾ ਦਰਸ਼ਕੋ, ਇੱਕ ਵਾਰੀ ਆਪਾਂ ਗਰਮ ਪਾਣੀ ਪਾ ਕੇ ਵਧੀਆ ਪਕਾ ਲਾਂਗੇ, ਫਿਰ ਬਾਅਦ ਚ ਪਾਵਾਂਗੇ ਦੁੱਧ ਇਹਨਾਂ 'ਚ, ਕਿਉਂਕਿ ਥੋੜ੍ਹੀ ਜਿਹੀ ਇਹ ਹੁੰਦੀ ਹੈ ਜੀ ਹਾਰਡ ਤੇ ਘੁਲਦੀ ਔਖੀ ਹੈ। ਆਪਾਂ ਇਹ 'ਚ ਪਾਣੀ ਇੰਨਾ ਕੁ ਪਾਵਾਂਗੇ, ਬਾਅਦ 'ਚ ਆਪਾਂ ਪਾਵਾਂਗੇ ਦੁੱਧ, ਫਿਰ ਦੁੱਧ 'ਚ ਇਹਨੂੰ ਪਕਾਵਾਂਗੇ ਚੱਜ ਤਰ੍ਹਾਂ, ਮਹਿਕ ਆਊਗੀ ਸੋਹਣੀ ਸੋਹਣੀ। ਚਲੋ ਜੀ, ਆਪਾਂ ਪਾਤਾ ਹੈ ਜੀ ਧਨੀਆ ਤੇ ਹੁਣ ਆਪਾਂ ਇਹਨੂੰ ਦੇਵਾਂਗੇ ਢੱਕ, ਕਿਉਂਕਿ ਕਈ ਵਾਰੀ ਕੋਈ ਕਿਰਲੀ ਕੱਪਾ। ਤੇ ਮੇਰੀਆਂ ਭੈਣਾਂ ਰਿਕੁਐਸਟ ਹੈ ਕਿ ਕੋਈ ਵੀ ਚੀਜ਼ ਤੁਸੀਂ ਬਣਾਓ, ਢੱਕ ਕੇ ਬਣਾਇਆ ਕਰੋ। ਹਾਂਜੀ, ਆਪਣੀ ਦੇਖੋ ਰਸਮੀ ਸੀ ਜੀ ਸਬਜ਼ੀ ਹੋ ਗਈ ਹੈ ਮੂਲੀਆਂ ਦੀ, ਕਿਉਂਕਿ ਭਾਫ ਦੇ ਨਾਲ ਪਤਾ ਨਹੀਂ ਲੱਗ ਰਿਹਾ। ਦੇਖ ਸਕਦੇ ਹੋ, ਮੈਂ ਜ਼ਿਆਦਾ ਪਾਣੀ ਨਹੀਂ ਰੱਖਿਆ ਹੋਇਆ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਜੀ ਦੁੱਧ। ਉਸ ਤੋਂ ਬਾਅਦ 15-20 ਮਿੰਟ ਇਹਨੂੰ ਵਧੀਆ ਪਕਾ ਲਾਂਗੇ। ਆਹ ਲੋ ਜੀ, ਦੁੱਧ ਪਾ ਲਿਆ, ਆਪਾਂ ਇਹਨੂੰ ਵਧੀਆ ਘੋਲ ਲਾਂਗੇ। ਆ ਮੈਂ ਮਲਾਈ ਵੀ ਪਾ ਦੂੰਗੀ ਜੀ ਵਿੱਚ। ਤੇ ਆਹ ਲੋ ਜੀ, ਆਪਾਂ ਸਬਜ਼ੀ ਦੇ ਵਿੱਚ ਮਲਾਈ ਮਲੂਈ ਪਾ ਕੇ ਤੇ ਦੁੱਧ ਪਾ ਕੇ ਵਾਹਵਾ ਸਾਰਾ, ਤੇ ਇਹਨੂੰ ਹੁਣ ਢੱਕ ਦਿਆਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਜਿਹਾ ਕਲਰ ਆਇਆ ਜੀ ਮੂਲੀਆਂ ਦੀ ਸਬਜ਼ੀ ਦਾ।
ਕਿਉਂਕਿ ਮੱਠਾ ਮੱਠਾ ਸੇਕ ਇਹਨੂੰ ਲੱਗੀ ਜਾਊਗਾ ਤੇ ਬਹੁਤ ਹੀ ਪਿਆਰੀ ਜੀ ਬਣ ਜੂਗੀ। ਦੇਖ ਸਕਦੇ ਹੋ ਕਿੰਨਾ ਤੇਲ ਹੀ ਤੇਲ ਉੱਪਰ ਆ ਗਿਆ ਹਨਾ, ਕਿਉਂਕਿ ਪੱਕ ਚੁੱਕੀ ਹੈ ਬਹੁਤ ਹੀ ਵਧੀਆ। ਇਹ ਆ ਲਓ ਜੀ, ਆਪਾਂ ਦਿੱਤੀ ਇਹਨੂੰ ਢੱਕ। ਹਾਂਜੀ, ਅੱਜ ਦੀ ਰੈਸਪੀ ਕਿਵੇਂ ਲੱਗੀ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਜੀ ਕੱਲ ਦੇ ਬਲੌਗ 'ਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।